ਸੋ ਸਾਡੇ ਨਾਲ ਮੌਜੂਦ ਨੇ ਕੁਲਦੀਪ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਅੱਜ ਕਿਤੇ ਨਾ ਕਿਤੇ ਤਲਖੀ ਜ਼ਰੂਰ ਦੇਖਣ ਨੂੰ ਮਿਲੀ ਹੈ ਵਿਧਾਨ ਸਭਾ ਦੇ ਵਿੱਚ। ਕਿਤੇ ਨਾ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਆਹਮੋ ਸਾਹਮਣੇ ਹੋ ਗਏ ਸੀ, ਜਿਸ ਤੋਂ ਬਾਅਦ ਸਾਰੇ ਜਿਹੜੇ ਮੰਤਰੀ ਸੀ, ਜਿਹੜੇ ਵਿਧਾਇਕ ਸੀ, ਉਹ ਵੈਲ ਚ ਆ ਗਏ।
16 ਮਾਰਚ ਨੂੰ 2 ਸਾਲ ਹੋ ਜਾਣੇ ਸਰਕਾਰ ਬਣੀ ਨੂੰ।
ਜੀ।
ਮੇਰੇ ਹਿਸਾਬ ਨਾਲ ਜਿੰਨਾ ਕਿ ਮੈਂ ਵਿਧਾਨ ਸਭਾ ਦੀ ਹਿਸਟਰੀ ਪੜ੍ਹੀ ਹੈ, ਅੱਜ ਤੱਕ ਜਿੰਨੇ ਵਿਰੋਧੀ ਧਿਰ ਦੇ ਨੇਤਾ ਆਏ ਆ, ਸਭ ਤੋਂ ਫੇਲ ਵਿਰੋਧੀ ਧਿਰ ਦਾ ਨੇਤਾ ਜਿਹੜਾ ਪ੍ਰਤਾਪ ਬਾਜਵਾ, ਜਿਹਨੇ ਇੱਕ ਸੈਸ਼ਨ ਦੇ ਵਿੱਚ ਲੋਕਾਂ ਦਾ ਕੋਈ ਮੁੱਦਾ ਨਹੀਂ ਰੱਖਿਆ, ਇੱਕ ਵੀ ਮੁੱਦਾ ਨਾ ਉਹਨੇ ਆਪਣੇ ਹਲਕੇ ਦਾ, ਨਾ ਮਾਝੇ ਦਾ, ਨਾ ਜ਼ਿਲ੍ਹੇ ਦਾ, ਨਾ ਸਟੇਟ ਦਾ।
ਜੀ। ਜੀ।
ਹਾਏ ਹਾਏ ਮੁਰਦਾਬਾਦ, ਹਾਏ ਹਾਏ ਮੁਰਦਾਬਾਦ, ਐਦਾਂ ਹੀ ਕਰੀ ਜਾਂਦਾ। ਪਤਾ ਨਹੀਂ ਕਿਹੜੀ ਬਿਮਾਰੀ ਪੈ ਗਈ ਜਿਹੜੀ ਸਰ ਵਿਧਾਨ ਸਭਾ ਚੱਲਣ ਦੀ। ਪਹਿਲਾਂ ਕਹਿੰਦੇ ਟਾਈਮ ਨਹੀਂ ਦਿੰਦੇ, ਟਾਈਮ ਰੱਖਿਆ ਹੁਣ 15 ਦਿਨ, ਤੇ ਉਹ ਰੱਖੋ ਨਾ ਮੁੱਦੇ ਰੱਖੋ Punjab ਦੇ, ਲਿਆਓ ਬੋਲੋ। ਆਹ ਕਿਹੜਾ ਕੰਮ ਹੋਇਆ ਜੀ? ਹਾਏ ਹਾਏ ਮੁਰਦਾਬਾਦ, ਹਾਏ ਹਾਏ ਮੁਰਦਾਬਾਦ, ਆਹੀ ਕਰੀ ਜਾਂਦਾ ਪ੍ਰਤਾਪ ਬਾਜਵਾ। ਸੋ ਟੋਟਲੀ ਫੇਲਡ ਮਤਲਬ ਆਪੋਜੀਸ਼ਨ, ਸਮਝਦੇ ਕਿ ਨਹੀਂ ਗੱਲ? ਮੇਰਾ ਖਿਆਲ ਹੈ ਕਿ ਇਦਾਂ ਦਾ ਸੀਐਲਪੀ ਲੀਡਰ ਕਾਂਗਰਸ ਦੇ ਜਿਹੜੇ ਬਚੇ ਕਚੇ ਚਾਰ ਵੋਟਰ ਨੇ Punjab 'ਚ, ਉਹ ਵੀ ਸੱਤਿਆਨਾਸ਼ ਕਰ।
ਪਰ ਲੱਗਦਾ ਨਹੀਂ ਧਾਲੀਵਾਲ ਸਾਹਿਬ ਕਿ ਪਰਸਨਲ ਇੱਕ ਦੂਸਰੇ ਦੇ ਨਾਲ ਜਿਸ ਤਰੀਕੇ ਨਾਲ ਟਿੱਪਾ ਟਿੱਪਣੀ ਹੋਈ ਹੈ?
ਪਰਸਨਲ ਸਰ ਉਹੀ ਕਰਦੇ ਆ। ਹਾਂ, ਪਰਸਨਲ ਉਹੀ ਕਰਦੇ। ਇੱਕ ਮਿੰਟ, ਉੱਥੇ ਬਾਹਰ ਪਰਸਨਲ ਉਹੀ ਕਰਦੇ ਆ। ਪਰਸਨਲ ਸਰ ਤੁਸੀਂ ਤੂੰ ਤੂੰ ਕਰਕੇ ਬੋਲਦੇ ਚੀਫ ਮਿਨਿਸਟਰ ਨੂੰ ਯਾਰ। ਉਦਾਂ ਤੁਸੀਂ ਜਦੋਂ ਆਪਣਾ ਬਾਇਓਡਾਟਾ ਕਹਿੰਦੇ ਦੋ ਵਾਰ ਅਸੀਂ ਲੋਕ ਸਭਾ 'ਚ ਗਏ ਜੀ, ਇੰਨੀ ਵਾਰ ਅਸੀਂ ਵਿਧਾਨ ਸਭਾ 'ਚ ਆਏ ਜੀ, ਬੋਲਣ ਦੀ ਤੁਹਾਨੂੰ ਜਾਂਚ ਨਹੀਂ ਕੋਈ, ਤੁਹਾਨੂੰ ਇਹ ਨਹੀਂ ਪਤਾ ਸੀਐਮ ਨੂੰ ਕਿੱਦਾਂ ਐਡਰੈਸ ਕਰੀਦਾ।
ਤਾਲੇ ਦਾ ਵੀ ਜ਼ਿਕਰ ਹੋ ਰਿਹਾ ਸੀ, ਉਹ ਤਾਲੇ ਦਾ ਕੀ ਜ਼ਿਕਰ ਹੋਇਆ?
ਨਹੀਂ, ਤਾਲਾ ਤੇ ਸੀਐਮ ਸਾਹਿਬ ਨੇ ਇੱਕ ਸਿੰਬੋਲਿਕ ਲਾਇਆ ਕਿ ਯਾਰ ਜਦੋਂ ਅਸੀਂ ਬੋਲਦੇ ਤੁਸੀਂ ਚਲੇ ਜਾਂਦੇ ਹੋ। ਉਹ ਤਾਂ ਉਹਨਾਂ ਨੇ ਮਤਲਬ ਸਪੀਕਰ ਸਾਹਿਬ ਨੂੰ ਕਿਹਾ ਵੀ ਇਹ ਜਾਣ ਨਾ ਸੁਣਨ ਸਾਰਾ ਜੋ ਕੁਝ ਅਸੀਂ ਕੀਤਾ ਉਦੋਂ। ਸੁਣਿਆ ਹੀ ਨਹੀਂ ਉਹਨਾਂ ਨੇ।
ਪਰ ਜਿਸ ਤਰੀਕੇ ਨਾਲ ਜਦੋਂ ਗਵਰਨਰ ਸਾਹਿਬ ਦਾ ਭਾਸ਼ਣ ਸੀਗਾ, ਉਸ ਦਿਨ ਵੀ ਭਾਸ਼ਣ ਨਹੀਂ ਹੋ ਪਾਇਆ। ਉਸ ਦਿਨ ਵੀ ਗਵਰਨਰ ਸਾਹਿਬ ਨੇ ਪਹਿਲੀ ਤੇ ਅਖੀਰਲੀ ਲਾਈਨ ਪੜ੍ਹ ਕੇ ਬਾਕੀ ਭਾਸ਼ਣ ਨੂੰ ਕਿਹਾ ਕਿ ਰਿਕਾਰਡ 'ਚ ਰਖਵਾ ਕੇ ਉਹਨੂੰ ਪੜ੍ਹਿਆ ਮੰਨਿਆ ਜਾਵੇ।
ਇਹਦੇ ਲਈ ਸਾਰਾ ਵਿਰੋਧੀ ਧਿਰ ਜ਼ਿੰਮੇਵਾਰ।
ਠੀਕ ਹੈ ਜੀ। ਸੋ ਇਹ ਸਨ ਸਾਡੇ ਨਾਲ ਕੁਲਦੀਪ ਸਿੰਘ ਧਾਲੀਵਾਲ, ਜੋ ਕਿ ਸਿੱਧੇ ਤੌਰ ਦੇ ਉੱਤੇ ਇਸ ਵਕਤ ਵਿਧਾਨ ਸਭਾ ਤੋਂ ਬਾਹਰ ਆਏ ਸੀ ਤੇ ਸਾਡੇ ਨਾਲ ਗੱਲਬਾਤ ਕੀਤੀ ਤੇ ਜੋ ਅੱਜ ਤਲਖੀ ਜਿਹੜੀ ਹੈ ਵਿਧਾਨ ਸਭਾ ਦੇ ਵਿੱਚ ਨਜ਼ਰ ਆਈ ਹੈ, ਉਸ ਬਾਬਤ ਜਾਣਕਾਰੀ ਦਿੰਦੇ ਹੋਏ ਨਜ਼ਰ ਆਏ ਨੇ। ਕੈਮਰਾ ਪਰਸਨ ਹਰਪਾਲ ਦੇ ਨਾਲ ਸਾਹਿਲ ਨਰੂਲਾ, living India news, ਵਿਧਾਨ ਸਭਾ ਚੰਡੀਗੜ੍ਹ।